Honor Killing 'ਚ ਜਾਨ ਗਵਾਉਣ ਵਾਲੀ ਜਸਵਿੰਦਰ ਕੌਰ Jassi ਦੇ ਕਤਲ ਨੂੰ ਪੱਚੀ ਸਾਲ ਹੋ ਚੁੱਕੇ ਨੇ, ਪਰ ਇਨਸਾਫ ਅਜੇ ਵੀ ਕੋਹਾਂ ਦੂਰ ਹੈ। Jassi ਦਾ ਕਸੂਰ ਸਿਰਫ ਇੰਨਾ ਸੀ ਕਿ ਉਸਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾ ਲਿਆ ਸੀ, ਜਿਸ ਬਾਰੇ ਪਰਿਵਾਰ ਨੂੰ ਪਤਾ ਨਹੀਂ ਲੱਗਿਆ। ਪਰ ਜਿਵੇਂ ਹੀ ਪਰਿਵਾਰ ਨੂੰ ਇਸ ਬਾਰੇ ਜਾਣਕਾਰੀ ਮਿਲਦੀ ਹੈ ਤੇ ਉਹਨਾਂ ਦੇ ਵੱਲੋਂ Jassi ਦਾ ਕਤਲ ਕਰਵਾ ਦਿੱਤਾ ਜਾਂਦਾ ਹੈ। ਕਤਲ ਵੀ ਬੇਰਹਿਮੀ ਦੇ ਨਾਲ ਗਲਾ ਵੱਢ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਲਾਸ਼ ਨੂੰ ਨਹਿਰ ਦੇ ਵਿੱਚ ਸੁੱਟਵਾ ਦਿੱਤਾ ਜਾਂਦਾ ਹੈ। ਇਸ ਪੂਰੇ ਕਾਂਡ ਨੂੰ ਬੇਸ਼ੱਕ ਪੱਚੀ ਸਾਲ ਹੋ ਚੁੱਕੇ ਨੇ, ਪਰ Jassi ਦਾ ਪਤੀ ਤੇ ਸਹੁਰਾ ਪਰਿਵਾਰ ਅਜੇ ਵੀ ਇਨਸਾਫ ਦੀ ਉਡੀਕ ਕਰ ਰਿਹਾ ਹੈ। ਆਖਿਰ ਇਨ ਪੱਚੀ ਸਾਲਾਂ ਦੇ ਵਿੱਚ ਕੀ ਕੁਝ ਜਾਂਚ ਹੋਈ ਹੈ, ਅਜੇ ਵੀ ਜਾਂਚ ਕਿੱਥੇ ਪਹੁੰਚੀ ਹੈ, ਕੀ ਕੁਝ ਅੜਿੱਕਾ ਬਣ ਰਿਹਾ ਹੈ ਕਿ ਅਜੇ ਵੀ ਕਾਤਲਾਂ ਨੂੰ ਫੜਿਆ ਨਹੀਂ ਜਾ ਰਿਹਾ? ਦੇਖੋ ਇਹ ਪੂਰੀ ਖਾਸ ਰਿਪੋਰਟ। ਕੈਨੇਡਾ 'ਚ ਪੰਜਾਬੀ ਮਾਪਿਆਂ ਦੇ ਘਰ ਜਨਮੀ Jassi ਪੱਚੀ ਸਾਲਾਂ ਦੀ ਸੀ ਜਦੋਂ ਉਸਨੇ ਨਾਨਕੇ ਪਿੰਡ ਦੇ ਕਿਸਾਨ ਸੁਖਵਿੰਦਰ ਸਿੰਘ ਮਿੱਠੂ ਨਾਲ ਅਪ੍ਰੈਲ ਉੱਨੀ ਸੌ ਨੜਿਨਵੇਂ 'ਚ ਚੁੱਪ ਚਪੀਤੇ ਵਿਆਹ ਕਰ ਲਿਆ ਸੀ। ਇਸ ਤੋਂ ਬਾਅਦ ਅੱਠ ਜੂਨ ਸਾਲ ਦੋ ਹਜ਼ਾਰ ਨੂੰ ਸੰਗਰੂਰ ਜ਼ਿਲ੍ਹੇ ਦੇ ਨਾਰੀਕੇ ਪਿੰਡ ਵਿੱਚ ਮਿੱਠੂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕਰਕੇ ਉਸ ਨੂੰ ਮਰਨ ਦੇ ਲਈ ਛੱਡ ਦਿੱਤਾ, ਪਰ ਉਹ ਬਚ ਗਿਆ। ਹਮਲਾਵਰਾਂ ਨੇ Jassi ਦਾ ਗਲਾ ਵੱਢ ਦਿੱਤਾ ਸੀ ਤੇ ਲਾਸ਼ ਨੂੰ ਨਹਿਰ ਦੇ ਵਿੱਚ ਵਹਾ ਦਿੱਤਾ। ਇਸ ਘਟਨਾ ਦੀ ਜਾਂਚ 'ਚ ਖੁਲਾਸਾ ਹੋਇਆ ਸੀ ਕਿ Jassi ਦੀ ਮਾਂ ਮਲਕੀਅਤ ਕੌਰ ਸਿੱਧੂ ਤੇ ਉਸ ਦੇ ਮਾਮਾ ਸੁਰਜੀਤ ਸਿੰਘ ਬਦੇਸ਼ਾ ਨੇ ਕਥਿਤ ਤੌਰ ਤੇ ਕੈਨੇਡਾ ਤੋਂ ਹੀ ਸੁਪਾਰੀ ਦਿੱਤੀ ਸੀ। ਫੋਨ ਰਿਕਾਰਡਾਂ ਰਾਹੀਂ ਸਾਜ਼ਿਸ਼ਕਰਤਾਵਾਂ ਅਤੇ ਕਾਤਲਾਂ ਵਿਚਾਲੇ ਢਾਈ ਸੌ ਤੋਂ ਵੱਧ ਇਤਰਾਜ਼ਯੋਗ ਕਾਲਾਂ ਦਾ ਪਤਾ ਲੱਗਿਆ ਸੀ। ਕੁਝ ਸਾਲਾਂ ਬਾਅਦ ਕੈਨੇਡਾ ਰਹਿੰਦੇ ਮੁਲਜ਼ਮਾਂ ਨੂੰ ਭਾਰਤੀ ਅਧਿਕਾਰੀਆਂ ਹਵਾਲੇ ਕੀਤਾ ਗਿਆ, ਪਰ ਇਸ ਮਾਮਲੇ ਦੇ ਵਿੱਚ ਅੱਜ ਵੀ ਨਿਆਂ ਦੀ ਰਫ਼ਤਾਰ ਕਾਫੀ ਧੀਮੀ ਹੈ। ਮਲੇਰਕੋਟਲਾ ਦੀ ਅਦਾਲਤ ਵਿੱਚ ਮੁਕੱਦਮਾ ਕਾਨੂੰਨੀ ਅੜਿੱਕਿਆਂ ਕਰਕੇ ਕਾਫੀ ਦੇਰੀ ਨਾਲ ਅੱਗੇ ਵਧ ਰਿਹਾ ਹੈ। Jassi ਦਾ ਸਹੁਰਾ ਪਰਿਵਾਰ ਵੀ ਇਨਸਾਫ ਦੀ ਉਡੀਕ 'ਚ ਬੈਠਾ ਹੈ। Jassi ਦੇ ਪਤੀ ਸੁਖਵਿੰਦਰ ਸਿੰਘ ਮਿੱਠੂ ਨੇ ਆਪਣੇ ਪਿਆਰ ਲਈ ਸੋਚ ਤੋਂ ਪਰੇ ਦੀ ਕੀਮਤ ਅਦਾ ਕੀਤੀ ਹੈ। ਉਸ ਉੱਪਰ ਜਬਰ ਜ਼ਨਾ ਤੋਂ ਲੈ ਕੇ ਨਸ਼ਾ ਤਸਕਰੀ ਤੱਕ ਦੇ ਛੇ ਝੂਠੇ ਦੋਸ਼ ਲਗਾਏ ਗਏ। ਉਹ ਉਹਨਾਂ ਸਾਰੇ ਦੋਸ਼ਾਂ ਚੋਂ ਬਰੀ ਹੋ ਚੁੱਕਿਆ ਹੈ। ਦੋ ਹਜ਼ਾਰ ਸਤਾਰਾਂ 'ਚ ਜਸਟਿਸ ਮਹਿਤਾਬ ਸਿੰਘ ਗਿੱਲ ਦੀ ਅਗਵਾਈ 'ਚ ਕਮਿਸ਼ਨ ਨੇ ਅਧਿਕਾਰਤ ਤੌਰ ਤੇ ਮਨਘੜਤ ਮਾਮਲਿਆਂ ਨੂੰ ਰੱਦ ਕਰਨ ਦੀ ਸਿਫਾਰਿਸ਼ ਕੀਤੀ, ਪਰ ਸ਼ੋਸ਼ਣ ਖਤਮ ਨਹੀਂ ਹੋਇਆ। ਪਰੇਸ਼ਾਨੀ ਅਜੇ ਵੀ ਜਾਰੀ ਹੈ। ਦੋ ਮਾਮਲੇ ਅਜੇ ਵੀ ਚੱਲ ਰਹੇ ਨੇ।
Honor Killing 'ਚ ਜਾਨ ਗਵਾਉਣ ਵਾਲੀ ਜਸਵਿੰਦਰ ਕੌਰ ਜੱਸੀ ਦੇ ਕਤਲ ਨੂੰ ਪੱਚੀ ਸਾਲ ਹੋ ਚੁੱਕੇ ਨੇ, ਪਰ ਇਨਸਾਫ ਅਜੇ ਵੀ ਕੋਹਾਂ ਦੂਰ ਹੈ। ਜੱਸੀ ਦਾ ਕਸੂਰ ਸਿਰਫ ਇੰਨਾ ਸੀ ਕਿ ਉਸਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾ ਲਿਆ ਸੀ, ਜਿਸ ਬਾਰੇ ਪਰਿਵਾਰ ਨੂੰ ਪਤਾ ਨਹੀਂ ਲੱਗਿਆ। ਪਰ ਜਿਵੇਂ ਹੀ ਪਰਿਵਾਰ ਨੂੰ ਇਸ ਬਾਰੇ ਜਾਣਕਾਰੀ ਮਿਲਦੀ ਹੈ ਤੇ ਉਹਨਾਂ ਦੇ ਵੱਲੋਂ ਜੱਸੀ ਦਾ ਕਤਲ ਕਰਵਾ ਦਿੱਤਾ ਜਾਂਦਾ ਹੈ। ਕਤਲ ਵੀ ਬੇਰਹਿਮੀ ਦੇ ਨਾਲ ਗਲਾ ਵੱਢ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਲਾਸ਼ ਨੂੰ ਨਹਿਰ ਦੇ ਵਿੱਚ ਸੁੱਟਵਾ ਦਿੱਤਾ ਜਾਂਦਾ ਹੈ। ਇਸ ਪੂਰੇ ਕਾਂਡ ਨੂੰ ਬੇਸ਼ੱਕ ਪੱਚੀ ਸਾਲ ਹੋ ਚੁੱਕੇ ਨੇ, ਪਰ ਜੱਸੀ ਦਾ ਪਤੀ ਤੇ ਸਹੁਰਾ ਪਰਿਵਾਰ ਅਜੇ ਵੀ ਇਨਸਾਫ ਦੀ ਉਡੀਕ ਕਰ ਰਿਹਾ ਹੈ। ਆਖਿਰ ਇਨ ਪੱਚੀ ਸਾਲਾਂ ਦੇ ਵਿੱਚ ਕੀ ਕੁਝ ਜਾਂਚ ਹੋਈ ਹੈ, ਅਜੇ ਵੀ ਜਾਂਚ ਕਿੱਥੇ ਪਹੁੰਚੀ ਹੈ, ਕੀ ਕੁਝ ਅੜਿੱਕਾ ਬਣ ਰਿਹਾ ਹੈ ਕਿ ਅਜੇ ਵੀ ਕਾਤਲਾਂ ਨੂੰ ਫੜਿਆ ਨਹੀਂ ਜਾ ਰਿਹਾ? ਦੇਖੋ ਇਹ ਪੂਰੀ ਖਾਸ ਰਿਪੋਰਟ। ਕੈਨੇਡਾ 'ਚ ਪੰਜਾਬੀ ਮਾਪਿਆਂ ਦੇ ਘਰ ਜਨਮੀ ਜੱਸੀ ਪੱਚੀ ਸਾਲਾਂ ਦੀ ਸੀ ਜਦੋਂ ਉਸਨੇ ਨਾਨਕੇ ਪਿੰਡ ਦੇ ਕਿਸਾਨ ਸੁਖਵਿੰਦਰ ਸਿੰਘ ਮਿੱਠੂ ਨਾਲ ਅਪ੍ਰੈਲ ਉੱਨੀ ਸੌ ਨੜਿਨਵੇਂ 'ਚ ਚੁੱਪ-ਚਪੀਤੇ ਵਿਆਹ ਕਰ ਲਿਆ ਸੀ। ਇਸ ਤੋਂ ਬਾਅਦ ਅੱਠ ਜੂਨ ਸਾਲ ਦੋ ਹਜ਼ਾਰ ਨੂੰ ਸੰਗਰੂਰ ਜ਼ਿਲ੍ਹੇ ਦੇ ਨਾਰੀਕੇ ਪਿੰਡ ਵਿੱਚ ਮਿੱਠੂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕਰਕੇ ਉਸ ਨੂੰ ਮਰਨ ਦੇ ਲਈ ਛੱਡ ਦਿੱਤਾ, ਪਰ ਉਹ ਬਚ ਗਿਆ। ਹਮਲਾਵਰਾਂ ਨੇ ਜੱਸੀ ਦਾ ਗਲਾ ਵੱਢ ਦਿੱਤਾ ਸੀ ਤੇ ਲਾਸ਼ ਨੂੰ ਨਹਿਰ ਦੇ ਵਿੱਚ ਵਹਾ ਦਿੱਤਾ। ਇਸ ਘਟਨਾ ਦੀ ਜਾਂਚ 'ਚ ਖੁਲਾਸਾ ਹੋਇਆ ਸੀ ਕਿ ਜੱਸੀ ਦੀ ਮਾਂ ਮਲਕੀਅਤ ਕੌਰ ਸਿੱਧੂ ਤੇ ਉਸ ਦੇ ਮਾਮਾ ਸੁਰਜੀਤ ਸਿੰਘ ਬਦੇਸ਼ਾ ਨੇ ਕਥਿਤ ਤੌਰ ਤੇ ਕੈਨੇਡਾ ਤੋਂ ਹੀ ਸੁਪਾਰੀ ਦਿੱਤੀ ਸੀ। ਫੋਨ ਰਿਕਾਰਡਾਂ ਰਾਹੀਂ ਸਾਜ਼ਿਸ਼ਕਰਤਾਵਾਂ ਅਤੇ ਕਾਤਲਾਂ ਵਿਚਾਲੇ ਢਾਈ ਸੌ ਤੋਂ ਵੱਧ ਇਤਰਾਜ਼ਯੋਗ ਕਾਲਾਂ ਦਾ ਪਤਾ ਲੱਗਿਆ ਸੀ। ਕੁਝ ਸਾਲਾਂ ਬਾਅਦ ਕੈਨੇਡਾ ਰਹਿੰਦੇ ਮੁਲਜ਼ਮਾਂ ਨੂੰ ਭਾਰਤੀ ਅਧਿਕਾਰੀਆਂ ਹਵਾਲੇ ਕੀਤਾ ਗਿਆ, ਪਰ ਇਸ ਮਾਮਲੇ ਦੇ ਵਿੱਚ ਅੱਜ ਵੀ ਨਿਆਂ ਦੀ ਰਫ਼ਤਾਰ ਕਾਫੀ ਧੀਮੀ ਹੈ। ਮਲੇਰਕੋਟਲਾ ਦੀ ਅਦਾਲਤ ਵਿੱਚ ਮੁਕੱਦਮਾ ਕਾਨੂੰਨੀ ਅੜਿੱਕਿਆਂ ਕਰਕੇ ਕਾਫੀ ਦੇਰੀ ਨਾਲ ਅੱਗੇ ਵਧ ਰਿਹਾ ਹੈ। ਜੱਸੀ ਦਾ ਸਹੁਰਾ ਪਰਿਵਾਰ ਵੀ ਇਨਸਾਫ ਦੀ ਉਡੀਕ 'ਚ ਬੈਠਾ ਹੈ। ਜੱਸੀ ਦੇ ਪਤੀ ਸੁਖਵਿੰਦਰ ਸਿੰਘ ਮਿੱਠੂ ਨੇ ਆਪਣੇ ਪਿਆਰ ਲਈ ਸੋਚ ਤੋਂ ਪਰੇ ਦੀ ਕੀਮਤ ਅਦਾ ਕੀਤੀ ਹੈ। ਉਸ ਉੱਪਰ ਜਬਰ ਜ਼ਨਾ ਤੋਂ ਲੈ ਕੇ ਨਸ਼ਾ ਤਸਕਰੀ ਤੱਕ ਦੇ ਛੇ ਝੂਠੇ ਦੋਸ਼ ਲਗਾਏ ਗਏ। ਉਹ ਉਹਨਾਂ ਸਾਰੇ ਦੋਸ਼ਾਂ ਚੋਂ ਬਰੀ ਹੋ ਚੁੱਕਿਆ ਹੈ। ਦੋ ਹਜ਼ਾਰ ਸਤਾਰਾਂ 'ਚ ਜਸਟਿਸ ਮਹਿਤਾਬ ਸਿੰਘ ਗਿੱਲ ਦੀ ਅਗਵਾਈ 'ਚ ਕਮਿਸ਼ਨ ਨੇ ਅਧਿਕਾਰਤ ਤੌਰ ਤੇ ਮਨਘੜਤ ਮਾਮਲਿਆਂ ਨੂੰ ਰੱਦ ਕਰਨ ਦੀ ਸਿਫਾਰਿਸ਼ ਕੀਤੀ, ਪਰ ਸ਼ੋਸ਼ਣ ਖਤਮ ਨਹੀਂ ਹੋਇਆ। ਪਰੇਸ਼ਾਨੀ ਅਜੇ ਵੀ ਜਾਰੀ ਹੈ। ਦੋ ਮਾਮਲੇ ਅਜੇ ਵੀ ਚੱਲ ਰਹੇ ਨੇ।